ਗੁਰ ਸੇਵੀਆ ਅਹ ਨਿਸ ਸਹਜ ਸੁਭਾਏ ਦਰਸਨ ਪਰ ਸਿਆ ਗੁਰੂ ਕੈ ਜਨਮ ਮਰਨ ਦੁਖ ਾਇ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਜਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕਟਿ ਹੈ ਸਜਣ ਸੱਚਾ ਪਾਤਸ਼ਾਹ ਹੋ ਸਿਰ ਸਾਹਾਂ ਦਾਸਾ ਹੋ ਜਿਸ ਉਪਾਸੇ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਐਸਾ ਹੋ ਜੇ ਸੋ ਪਾਸੇ ਬਹਿਠਿਆ ਸੋ ਹੀ ਆ ਸਬਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾਂ ਜੇ ਨ ਤੂੰ ਭੇਜੇ ਤਿੰਨ ਹੈ ਬੁਲਾਏ ਸੁਖ ਸਹਜ ਸੇਤੀ ਘਾਰੇ ਆਓ आनंद मंगल गुण गाओ सहज <th> निचल राज कमाओ ਜੇ ਨ ਤੂੰ ਪੇਜੇ ਤਿੰਨ ਹੈ ਬੁਲਾਏ ਸੋਖ ਸਹਜ ਸੇਤੀ ਘਾਰੇ ਆਓ අනද මංගලගන්නගවෝ සැහැජතන්නෙ නෙහ්චලරාජකමවෝ ਤੁਮ ਘਾਰੇ ਆਵੋ ਹੋ ਮੇਰੇ ਮੀਤਾਂ ਤੁਮਰੇ ਦੁਖੀ ਹਾਰੇ ਆਪੇ ਨਿਵਾਰੇ ਅਪਦਾ ਭਾਈ ਬੇਤੀਤ ਰਹਾਉ ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ ਨਸਨ ਭਜਨ ਥੱਕੇ ਕਾਰੇ ਮੰਗਲ ਵਜੇ ਨਿਤ ਵਜੇ অপুনা খসম নি ঵াজ্য়ে আস্তের রাহো ডুলো হমত্ত ਗੁਰ ਕਾ ਬਚਨ ਅਧਾਰੇ ਜਾਇ ਜਕਾਰ ਸਗਲ ਪੂ ਮੰਡਲ ਮੁਖ ਉज्ज्वल ਦਰਬਾਰ ਜਿਨ ਕੇ ਜੀ ਤਿਨਾ ਹੀ ਫੇਰੇ ਆਪੇ ਪਿਆ ਸਹਾਈ ਆਚਰਜ ਕੀਆ ਕਰੋ ਨਾ ਹਾਰਾਏ ਨਾਨਕ ਸੱਚ ਵਡਿਆਈ जिनके जिना ही फेरे पैया सहाई अचर्जु किया करुणा हा ਨਾਨਕ ਸੱਚ ਵਡਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਜੇਨ ਤੁਮ ਭੇਜੇ ਤਿਨਹੀਂ ਬੁਲਾਏ ਸੁਖ ਸਹਜ ਸੇਤੀ ਘਾਰੇ ਆਓ ਅਨੰਦ ਮੰਗਲ ਗੁਣ ਗਾਵੋ ਗਾਓ ਸਹਜ ਧੁਨ ਨਿਹਚਲ ਰਾਜ ਕਮਾਓ